ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਿੱਟੂ ਜੀ ਸਰ ਮੈਂ ਤਾਂ ਚੱਲਾ ਕਿ ਮੈਂ ਫੋਨ ਰੋਜ਼ ਇਸੇ ਕਰਕੇ ਕਰਦਾ ਸੀ ਵੀ ਕੱਲ ਤੁਹਾਡਾ ਫੋਨ ਆਇਆ ਜੋ ਹੈ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਬਈ ਆਪਣੇ ਆਪ ਮੈਂ ਜਿੰਦ ਜਦੋਂ ਮੈਂ ਰੋਕਦਾ ਸੀ ਰੋਜ਼ ਵੀ ਇਹਨੂੰ ਟਿਕਟ ਮਿਲ ਜਾਣ ਤਾਂ ਉਹ ਚੁੱਪ ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਸਿੰਘ ਇਹ ਆ ਸ਼ੁਰੂ ਹੀ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹੂੰ ਮੈਂ ਚੁੱਪ ਕਰਕੇ ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ ਕੈਂਡੀਡੇਟ ਨਾ ਉਹਦਾ ਰੌਲਾ ਨਹੀਂ ਪਾਉਣਾ ਬਿਲਕੁਲ ਠੀਕ ਹੈ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਉਂਗਾ ਇਹ ਤਾਂ ਇਹ ਕਿਤੇ ਜਰਦੇ ਆ ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕੀ ਉਥੇ ਜੀ ਖੇੜਾ ਬੈਠਾ ਉਥੇ ਸਿੱਧੂ ਬੈਠਾ ਉਥੇ ਜਦੋਂ ਮੈਂ ਨੰਨਾ ਹਜੇ ਤੋਰਦਾ ਹੀ ਸੀ ਲੱਗੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ ਵਾਹਿਗੁਰੂ ਜੀ ਮਤਲਬ ਇਹ ਥੜੇ ਉਹ ਕਮਜ਼ੋਰ ਬੰਦੇ ਨੇ ਉਹ ਦਿਨ ਮੈਂ ਵੀ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ ਇਹ ਤਾਂ ਮਤਲਬ ਕੁਝ ਇੱਕ ਫੈਸਲਾ ਹੀ ਨਹੀਂ ਕਰ ਲੈਂਦੇ ਕੋਈ ਗੱਲ ਕਰ ਲੈਂਦੇ ਸਾਲੇ ਜਦੋਂ ਮੌਕਾ ਮਿਲਿਆ ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ ਹੂੰ ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮਿਲਦੀ ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਪੈਕ ਤੋਂ ਰਹੇ ਆ ਹੂੰ ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ ਤੁਸੀਂ ਮਨ ਬਣਾਓ ਬੱਸ ਸਹੀ ਲੋਗੋਂੋਂ ਬਾਹਰੋਂ ਤੁਸੀਂ ਅੱਜ ਨਹੀਂ ਮੈਂ ਉਹਰੇ ਮੈਂ ਲੋਕਲ ਆ ਮੈਂ ਲੋਕਲ ਆ ਮੈਂ ਆਫਰ ਬਿਲ ਲੈਣੇ ਆ ਬਾਅਦ ਦੁਪਹਿਰ ਫੇਰ ਫੋਨ ਕਰਦਾ ਤੁਹਾਨੂੰ ਮੈਂ ਇਹ ਇਹ ਨਾ ਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਜੀ ਵੀ ਕੀ ਤੁਹਾਨੂੰ ਰੋਕ ਦੇ ਰਹੇ ਆ ਕੌਣ ਕੀ ਕਰਦਾ ਰਿਹਾ ਪਰਮਿੰਦਰ ਬਰਾੜ ਕੀ ਕਰਦਾ ਰਿਹਾ ਬਾਟ ਜਾਖੜ ਕੀ ਕਰਦਾ ਰਿਹਾ ਇਹ ਸੇ ਨਹੀਂ ਸੇ ਨਹੀਂ ਸਿੱਧੀ ਕਾਂਗਰਸ ਵਾਲੀ ਹੈ ਅੱਛਾ ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਮੈਂ ਬੈਂਸ ਵਾਸਤੇ ਪੁੱਛ ਰਿਹਾ ਕੀ ਚੱਕਰ ਆ ਸਾਲਾ ਡਰਦੇ ਡਰਦੇ ਨੇ ਬਸ ਸੋਰੇਨਾਂ ਨੂੰ ਕੀ ਦੱਸੋ ਯਾਰ ਇਹ ਪਾਰਟੀ ਤਾਕਤਵਾਰ ਆ ਸੰਗਠਨ ਤਾਕਤਵਾਰ ਆ ਤੇ ਸਾਰੇ ਤਾਕਤਵਾਰ ਆ ਹਾਂ ਵੀ ਬੈਂਸ ਆ ਗਿਆ ਉਹ ਸਾਡੀ ਦੁਕਾਨ ਬੰਦ ਹੋ ਜੂ ਸਾਲੇ ਉਹ ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ ਆਪ ਰੱਪ ਨੇ ਦੇਣਾ ਆਪਣਾ ਹਾਂ ਬਿਲਕੁਲ ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ ਬਟੂ ਜੀ ਮਿਲਣੀ ਮਿਲਣੀ ਵੀ ਮੈਂ ਤਾਂ ਮੈਂ ਕਈ ਵਾਰ ਮੈਨੂੰ ਕੀ ਮਾਰਾ ਲੱਗਦਾ ਸੀ ਕਿ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਹੈ ਜੀ ਇਹਨਾਂ ਨੂੰ ਭੇਡਕ ਪੈ ਗਈ ਵੀ ਰਾਹ ਨਾ ਦੇਈ ਕਿਸੇ ਨੂੰ ਵੀ ਨਾ ਰਾਹ ਦੇ ਨੂੰ ਮੈਂ ਬਾਜਵੇ ਨੂੰ ਚੁੱਪ ਕਰਕੇ ਜਦੋਂ ਮੈਨੂੰ ਡਿਟੇਕਟਮੈਂਟ ਦੀ ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਜੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ ਉਹ ਉਹ ਆ ਗਿਆ ਸੀ ਐਮ ਬਣ ਗਿਆ ਸੀ ਐਮ ਉਹੀ ਉਹੀ ਸੀਐਮ ਮਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਹਾਂ ਦੇਖੋ ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾ ਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ ਸ਼੍ਰੀ ਨਵਾਸਲੂ ਸ਼੍ਰੀ ਨਵਾਸਲੂ ਅੱਜ ਦਾ ਨਹੀਂ ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਹਮ ਅਰੇ ਭਾਈ ਡਾਂਸ ਕੋ ਜੁਆਇਨ ਕਰਵਾਣਾ ਹੈ ਮੈਂ ਕਿਹਾ ਜੀ ਤੁਸੀਂ ਨਾ ਮਹਾ ਮੰਤਰੀ ਆ ਤੁਹਾਨੂੰ ਉਹ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਹਮ ਉਹ ਨਗਰਿਕ ਬਿੰ ਉੱਦਣ ਦਾ ਮੈਂ ਕਹਾਂ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ ਹੁਣ ਮੈਂ ਆ ਗਿਆ ਮੈਂ ਆਪਣੇ ਇਹ ਕੰਮ ਮੇਰੇ ਤੇ ਛੱਡੋ ਤੁਸੀਂ ਮਾ ਮੰਤਰੀ ਇਹ ਡੇਢ ਹੋ ਕੇ ਤੁਸੀਂ ਮੈਂ ਜੋ ਜੋ ਸੀ ਕਰਾ ਸਕਦੇ ਤੁਸੀਂ ਕਰਦੇ ਕੀ ਹੋ ਹਾਂਜੀ ਤੇ ਤੁਸੀਂ ਮੈਂ ਤੁਹਾਨੂੰ ਦੇਖੋ ਮੈਂ ਇੱਕ ਇਹ ਕੁਝ ਕਹਿਣਯੋਗ ਨਹੀਂ ਰਿਹਾ ਹੋਇਆ ਅਖਿਰ ਮੈਂ ਤਾਂ ਤੁਹਾਨੂੰ ਜਦੋਂ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ ਪਰ ਭਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਹਾਂ ਹਾਂਜੀ ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬਨ ਕੇ ਚਲੇ ਜਾਵੇ ਨਾ ਹੂੰ ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਜੱਟੀਆਂ ਪਾਈ ਕਹਿੰਦੇ ਇਹਨੇ ਤਾਂ ਹਾਲਾਤ ਇਹ ਨਹੀਂ ਹੂੰ ਉਥੇ ਤੁਸੀਂ ਜੀ ਮੈਂ ਪਹਿਨਾਂ ਲਈ ਮੈਂ ਥੋਸਾ ਇੱਕ ਵਾਰ ਜੇ ਟੁੱਟਿਆ ਇੱਕ ਵਾਰ ਹੋਰ ਕਰਕੇ ਦੇਖੋ ਦੁਪਹਿਰੋਂ ਬਾਅਦ ਫਿਰ ਕੋਈ ਜਦੋਂ ਤੁਹਾਨੂੰ ਫੋਨ ਕਰਦਾ ਆਪਾਂ ਫਿਰ ਕਿਤੇ 10 ਮਿੰਟ ਸੀਕ੍ਰੀਟਲੀ ਬੈਠ ਕੇ ਲਾਉਨੇ ਆ ਕੱਲੇ ਕੱਲੇ ਹਾਂਜੀ ਬਿਲਕੁਲ ਜੀ ਨੈਟਵਰਕ ਤੋਂ ਚਲੋ ਸਸਿਕਲ ਦੋਸਤੋ ਮੈਂ ਤੁਹਾਡਾ ਆਪਣਾ ਸਿਮਰਜੀਤ ਪੈਂਸ ਅਬ ਮੈਂ ਮੇਰਾ ਖਿਆਲ ਹੈ ਕਿ ਵਰਲਡ ਕਰਦਾ ਸਕਾ ਕਿ ਇਹ ਜਿਹੜੀ ਬੜੀ ਨੀਵੇਂ ਪੱਧਰ ਦੀ ਰਾਜਨੀਤੀ ਕੁੱਚੀ ਰਾਜਨੀਤੀ ਅਰ ਨੀਚ ਰਾਜਨੀਤੀ ਵੀ ਇਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਾ ਮੈਂ ਬੜੀ ਮੀਡੀਆ ਦੇ ਜਰੀਏ ਇਹ ਕੁਆਸੇ ਵੀ ਕੀਤੀ ਵੀ ਇੰਦਾ ਦੀ ਰਾਜਨੀਤੀ ਸ਼ੋਭਾ ਨਹੀਂ ਦਿੰਦੀ ਮੁੱਦਿਆਂ ਦੀ ਰਾਜਨੀਤੀ ਕਰੋ ਤੁਸੀਂ ਅਰ ਸਤਕਾਰਯੋਗ ਰਵਨੀਤ ਬਟੂ ਜੀ ਤੁਹਾਡੇ ਵੀ ਤੁਸੀਂ ਤਿੰਨ ਵਾਰ ਦੇ ਪਾਰਲੀਮੈਂਟ ਦੇ ਮੈਂਬਰ ਆਰ ਤੁਸੀਂ बार-बार ਇਹ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ ਤੁਸੀਂ ਬਾਰ-ਬਾਰ ਇੱਕੋ ਮੁੱਦੇ ਨੂੰ ਫੋਕਸ ਕਰਨ ਦਾ ਯਤਨ ਮੈਂ ਉਹਦੇ ਜਵਾਬ ਦੇਣ ਵਾਸਤੇ ਲਾਈਵ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਵੀ ਤੁਸੀਂ ਬੀਜੇਪੀ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਲੱਗਦੇ ਜਏ ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ ਬੀਜੇਪੀ ਦੇ ਲੀਡਰਸ ਨੇ ਫੋਨ ਕਾਲ ਕੀਤੀਆਂ ਕਾਮਨ ਦੋਸਤਾਂ ਨੇ ਜਿਹੜੇ ਤੁਹਾਡੇ ਵੀ ਦੋਸਤ ਐ ਮੇਰੇ ਵੀ ਦੋਸਤ ਉਹਨਾਂ ਨੇ ਫੋਨ ਕਾਲ ਕੀਤੀਆਂ ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ ਅੱਜ ਤੁਸੀਂ ਨਹੀਂ ਟੜੇ ਨਹੀਂ ਹਟੇ ਮੈਨੂੰ ਅੱਜ ਤੋ ਕਿ ਅਫਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਤੇ ਅੱਜ ਮੈਂ ਉਹ ਪਬਲਿਕ ਕਰ ਦਿੱਤੀ ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ ਤੇ ਤੁਸੀਂ ਭਾਜਪਾ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਕੱਟ ਰਹੇ ਲਿਟਰਲੀ ਮਿੰਤਾ ਤਰਲੇਆੜੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰ ਦੇ ਸੋ ਮੈਂ ਸਿਮਰ ਬੇਨਤੀ ਰਵਨੀਤ ਮਟੂਜੀ ਕਰੂੰਗਾ ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ ਜਿਵੇਂ ਤੁਸੀਂ ਕਿੜਕੜਾਉਂਦੇ ਸੀਗੇ ਤੁਸੀਂ ਤਰਲੇ ਮਿੰਤਾ ਕੀ ਸੀ ਕਰਦੇ ਸੀ ਫਿਰ ਤਾਂ ਮੈਂ ਸਿਗਾ ਪਾਕ ਸਾਫ ਸੱਚਾ ਸੋਚਿਆ ਅਗਲਾ ਪਕਰ ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਤਕਾਰੀ ਵੀ ਆ ਉਹ ਬਿਜਲੀ ਚੋਰ ਵੀ ਆ ਉਹ ਟੈਕਸ ਚੋਰ ਵੀ ਆ ਉਹ ਜ਼ਮੀਨਾਂ ਚ ਦਤਾਂ ਤੇ ਕਬਜ਼ੇ ਕਰਨ ਵਾਲਾ ਵੀ ਹੋ ਨਸ਼ਾ ਵੇਚਣ ਵਾਲਾ ਵੀ ਆ ਸੋ ਮੈਂ ਪੰਜ ਚਾਰ ਮਿੰਟ ਲੈਣੇ ਬੜਾ ਲੰਮਾ ਲਾਈਵ ਨਹੀਂ ਕਰਨਾ ਤੁਹਾਨੂੰ ਯਾਦ ਹੋਊਗਾ ਦੋਸਤੋ ਸਰਦਾਰ ਗੁਰਕੀਰਤ ਸਿੰਘ ਤੁਹਾਡੇ ਛੋਟੇ ਭਰਾ ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖਲਾਸਾ ਚਾਜਨਾ ਕਰ ਵੀ ਦਈਏ ਅੱਜ ਸਰਦਾਰ ਗੁਰਕੀਰਤ ਸਿੰਘ ਹੁਣ ਜੱਗ ਜਾਣਦਾ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ ਜਿਹੜੀਆਂ ਗੱਲਾਂ ਤੁਸੀਂ ਮੇਰੇ ਮੁਤਲਕ ਬੋਲੀਆਂ ਤੁਹਾਡਾ ਜੰਮ ਜਨਮਾਰ ਸੀਗਾ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੇਰੇ ਰਾਜਨੀਤਿਕ ਕਰੀਅਰ ਨੂੰ ਖਤਮ ਕਰਨ ਲਈ ਖਰਾਬ ਕਰਨ ਲਈ ਦਾੰਦਾਰ ਕਰਨ ਲਈ ਇੱਕ ਫੈਬ੍ਰਿਕੇਸ਼ਨ ਖੜੀ ਕੀਤੀ ਗਈ ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ ਦੋਸਤੋ ਮੈਂ ਜ਼ਰੂਰ ਕਹਿਣਾ ਚਾਹਾਂਗਾ ਔਨ ਰਿਪੋਰਟ ਸਾਰੀਆਂ ਗੱਲਾਂ ਜੇ ਮੇਰਾ ਉਹਦੇ ਨਾਲ ਕੋਈ ਜਸਮਾਨੀ ਤਲਕਾਤ ਹੁੰਦਾ ਕੋਈ ਬਲਗਰ ਮੈਸੇਜ ਬਲਗਰ ਨਾਲ ਹੀ ਕੋਈ ਇਸ਼ਾਰਾ ਕਰਦਾ ਡਬਲ ਮੀਨਿੰਗ ਮੈਸੇਜ ਕੋਈ ਆਡੀਓ ਕੋਈ ਵੀਡੀਓ ਕੁਝ ਤਾਂ ਦੱਸੋ ਯਾਰ ਵੀ ਆਹ ਤੇਰਾ ਹੈਗਾ ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸੰਭ ਤੇ ਖਤਮ ਕਿਵੇਂ ਕਰਨਾ ਤੁਹਾਡਾ ਭਰਾ ਜਿਹੜੀਆਂ ਗੱਲਾਂ ਤੁਸੀਂ ਮੇਰੇ ਵੀ ਬੋਲ ਰਹੇ ਹੋ ਅਮਰਤਾ ਪ੍ਰਿੰਗ ਜੀ ਕਿਵੇਂ ਜਾਓਗੇ ਤੁਸੀਂ ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਿਮਰ ਬੈਂਸ ਬਾਸ ਤੇ ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲੱਤ ਕਰਨ ਤੋਂ ਬਾਅਦ ساری ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ ਤੁਹਾਡੇ ਘਰੇ ਮਾਂ ਭੈਣ ਭੂਆ ਚਾਚੀ ਤਾਈ ਆਂਟ ਗੁਆਂਢ ਦੀਆਂ ਪਿੰਡ ਦੀਆਂ ਔਰਤਾਂ ਕਿ ਉਹਨਾਂ ਤੇ ਪਾਬੰਦੀ ਲਾਈ ਸੀ ਜਦੋਂ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀਗਾ ਯਾਰ ਗੱਲ ਕਰਨ ਲੱਗੇ ਤਹਜ਼ੀਬਤਾ ਚਾਹੀਦੀ ਆ ਨਾ ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗੇ ਮੈਂ ਤੁਹਾਨੂੰ ਸਨੇਹ ਵੀ ਭੇਜਿਆ ਸੀ ਬਿੱਟੂ ਐਦਾਂ ਦੀ ਰਾਜਨੀਤੀ ਚੰਗੀ ਨਹੀਂ ਪਰ ਤੁਸੀਂ ਟਲੇ ਨਹੀਂ ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ ਹਰ ਵਾਰ ਤੁਸੀਂ ਆਪਣੇ ਹਤਕੰਡੇ ਵਰਤਨੋਂ ਨਹੀਂ ਹਟਿਆ ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਨਾ ਅਹੁਦਾ ਫਲਾਨਾ ਅਹੁਦਾ ਫਲਾਨਾ ਅਹੁਦਾ ਤੁਸੀਂ ਵਾਈਪਲਸ ਸਿਕਿਉਰਿਟੀ ਦਾ ਲਾਲਚ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਮੇਰੇ ਕੋਲ ਉਹ ਵੀ ਆਡੀਓ ਤੁਹਾਡੀ ਹੈਗੀ ਆ ਮੇਰੇ ਕੋਲੇ ਉਹ ਆਡੀਓ ਜਿਹੜਾ ਤੁਹਾਡਾ ਤੇ ਮੇਰਾ ਦੋਸਤ ਯੂਐਸਏ ਵਾਲਾ ਜੇਪੀ ਖੈਰਾ ਸਾਹਿਬ ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਹੈ ਕਿ ਬੈਂਸਾ ਤੁਸੀਂ ਇੱਕ ਵਾਰੀ ਮੈਂ ਬਿੱਟੂ ਤੇ ਜੇਪੀ ਖੈਰਾ ਤਿੰਨੋਂ ਜਾਣੇ ਮਤਲਬ ਬੈਂਸ ਬਿੱਟੂ ਤੇ ਜੇਪੀ ਖੈਰਾ ਅਮਰਿਤ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ ਐਂਡ ਅਮੇਸ਼ਾ ਦੀ ਬਿਲਡਿੰਗ ਦੇ ਵਿੱਚ ਬਿੱਟੂ ਜੀ ਤੁਹਾਡੇ ਲਈ ਤੁਹਾਡੀ ਸਥਿਤੀ ਤੁਹਾਡਾ ਅਹੁਦਾ ਉਥੇ ਤੈਅ ਕਰੂਗੇ ਮੈਂ ਤੁਹਾਡੀ ਭਾਵਨਾ ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ ਮੈਂ ਤੁਹਾਨੂੰ ਕਿਹਾ ਯਾਰ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਮੈਨੂੰ ਵਾਈਪਲਸ ਦਾ ਲਾਲਚ ਨਹੀਂ ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਆ ਨਾ ਸਿਕਿਉਰਟੀ ਉਹਨਾਂ ਨੂੰ ਚਾਹੀਦੀ ਆ ਵੀ ਲੋਕਾਂ ਨੂੰ ਪਤਾ ਲੱਗ ਜਾਵੇ 15 20 ਕਾਲੀਆਂ ਵਰਦੀਆਂ ਵਾਲੇ ਚੰਗੇ ਆ ਨਮੀਆਂ ਆਧੁਨਿਕ ਖਦੂ ਕਾਲੇ ਬੰਦੇ ਵੀ ਕੌਣ ਆ ਗੁਰੂ ਦੀ ਕਿਰਪਾ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਡਾਂਸ ਦਾ ਕਦ ਲੋਕਾਂ ਨੇ ਬਣਾਇਆ ਪੂਰੀ ਦੁਨੀਆ ਦੇ ਅੰਦਰ ਬੈਂਸ ਬ੍ਰਦਰ ਲੋਕਾਂ ਦੀ ਸ਼ਾਹੀ ਅੱਗੇ ਤੁਸੀਂ ਇਹ ਜਦੋਂ ਸਾਰਾ ਕੁਝ ਨਹੀਂ ਚੱਲਿਆ ਤੇ ਤੁਸੀਂ ਤੁਰੇ ਕਿੱਧਰ ਨੂੰ ਮੈਂ ਕਦੇ ਤੁਹਾਨੂੰ ਬਾੜਾ ਮਿਲਿਆ ਨਹੀਂ ਸੀ ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾਲ ਮੇਰੀ ਗੱਲ ਦਾ ਕਰਿਓ ਤੁਸੀਂ ਉਮਰ ਦੇ ਤਕਾਜ਼ੇ ਨਾਲ ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਆ ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨਲਿਟੀਡ ਉਨੀ ਦੇਰ ਤੱਕ ਤੁਹਾਡੀ ਪਰਸਨਲਿਟੀ ਕੰਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂ ਜੇ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਨ ਚਬੜੂ ਹਿੰਮਤੀੌਰ ਮਤਲਬ ਕਿਸੇ ਢੰਗ ਸਰ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਮਿਲਣ ਤੋਂ ਬਾਅਦ ਅਬਜ਼ਰਵ ਕੀਤਾ ਐਂਡ ਮੈਂ ਇਹ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕੀਤੀ ਵੀ ਯਾਰ ਇੱਕ ਉਮਰਦਾਰ 40 ਸਾਲ ਤੋਂ ਉਤੋਂ ਦਾ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਮਾ ਬੋਲ ਕੀ ਰਿਹਾ ਜਿੱਦਾਂ ਮੰਦਬੁੱਧੀ ਨਹੀਂ ਹੁੰਦੇ ਚਬਲ ਗੱਲਾਂ ਮਾਰਨ ਵਾਲੇ ਹੁੰਦੇ ਮੈਂ ਮੰਨਦਾ ਨਹੀਂ ਤੁਹਾਡਾ ਮੈਂ ਰਿਸਪੈਕਟ ਕਰਦਾ ਤੁਸੀਂ ਤਿੰਨ ਵਾਰ ਦੇ ਸਾਡੇ ਪਾਰਲੀਮੈਂਟ ਮੈਂਬਰ ਪੰਜਾਬ ਤੋਂ ਚੁੰਕੇ ਰਹੇ ਹਾਂ ਲੋਕਤੰਤਰ ਦੇ ਅੰਦਰ ਵੋਟਾਂ ਦਾ ਮਤਲਬ ਹੁੰਦਾ ਤੁਸੀਂ ਵੋਟਾਂ ਨਾਲ ਚੁਣ ਕੇ ਤੈਨੂੰ ਵਾਰੀ ਪਾਰਲੀਮੈਂਟ ਮੈਂਬਰ ਬਣਿਆ ਪਰ ਸੌਰੀ ਮੈਨੂੰ ਇਹ ਸ਼ਬਦ ਇਸ ਲਈ ਬੋਲਣੇ ਪਏ ਮੰਦਬੁਗੀ ਤੇ ਚਵੜ ਕਿਉਂਕਿ ਜਿਹੜਾ ਬੰਦਾ 19 ਦੇ ਤੱਕ ਥੋੜੀ ਪੂਰੀ ਠੋਕਰ ਤੇ ਟੌਰ ਜਦੋਂ ਤੁਸੀਂ ਬੋਲਦੇ ਤੇ ਗੀਰ ਮੱਝ ਪਾਣੀ ਦੇ ਵਿੱਚ ਤੁਹਾਡਾ ਪਤਾ ਲੱਗ ਜਾਂਦਾ ਵੀ ਤੁਸੀਂ ਕਿਹੜੀ ਕਰਤੂਤ ਦੇ ਹੋ ਸੋ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਵੀ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ ਤੁਹਾਡੇ ਕੋਲੇ ਕੋਈ ਮੁੱਦਾ ਨਹੀਂ ਹੈਗਾ ਤੁਸੀਂ ਐਮਪੀ ਦੀ ਚੋਣ ਲੜ ਰਹੇ ਹੋ ਚੌਥੀ ਥੋੜੀ ਚੋਣ ਆ ਇਹ ਨਾ ਤੁਹਾਡੇ ਕੋਲੇ ਕੋਈ ਮੁੱਦਾ ਨਾ ਕਾਲੀਆਂ ਦੇ ਕੋਲੇ ਕੋਈ ਮੁੱਦਾ ਤੇ ਨਾ ਝਾੜੂ ਕੰਪਨੀ ਦੇ ਕੋਲੇ ਕੋਈ ਮੁੱਦਾ ਉਹਨਾਂ ਨੂੰ ਬੈਂਸ ਫੋਬੀਆ ਸਵੇਤ ਤੁਹਾਡੇ ਤੁਹਾਨੂੰ ਜਿਆਦਾ ਹੋਇਆ ਹਿਆ ਬੈਂਸ ਫੋਬੀਆ ਹੋ ਗਿਆ ਰਾਤ ਨੂੰ ਵੀ ਸੁਪਨਿਆਂ ਦੇ ਵਿੱਚ ਬੈਂਸ ਦੇ ਸੁਪਨੇ ਆਉਂਦੇ ਕਦੇ ਪਾਰਲੀਮੈਂਟ ਦੀ ਚੋਣ ਲੜ ਰਿਹਾ ਬੰਦਾ ਮੁੱਦਿਆਂ ਦੀ ਗੱਲ ਕਰਦਾ ਤੁਸੀਂ ਇੱਕ ਵਾਰੀ ਗੱਲ ਕਰ ਲਈ ਥੈਟਸ ਆਲ ਤੁਸੀਂ ਫੇਰ ਦੁਬਾਰਾ ਉਹੀ ਫੜ ਲਈ ਇਥੋਂ ਸਾਬਤ ਐਸਪੈਕਟ ਹੁੰਦਾ ਕਿ ਤੁਹਾਡੇ ਕੋਲੇ ਹੋਰ ਕੋਈ ਮੁੱਦਾ ਨਹੀਂ ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਤੁਹਾਡੀ ਇਨਸਿਕਿਉਰਟੀ ਫੀਲਿੰਗ ਅਸਰਖਿਅਤ ਮਹਿਸੂਸ ਕਰ ਰਹੇ ਹੋ ਤੁਸੀਂ ਸ਼ਾਇਦ ਨਹੀਂ ਹੈਗੇ ਤੁਸੀਂ ਤੁਸੀਂ ਉਹ ਸੁਰਖਿਅਤ ਮਹਿਸੂਸ ਕਰਦੇ ਹੋਏ ਫਰਸਟ੍ਰੇਸ਼ਨ ਦੇ ਵਿੱਚ ਤੁਹਾਡੀ ਫਰਸਟ੍ਰੇਸ਼ਨ ਹਤਾਸ਼ਪੁਣਾ ਸਪਸ਼ਟ ਚਲਕਦਾ ਉਹ ਹਤਾਸ਼ਪੁਣਾ ਕੀ ਆ ਚਾਹੇ ਤੁਸੀਂ ਮੀਡੀਆ ਨੂੰ ਪੁੱਛ ਲਓ ਜਨ ਸੁਧਾਰਨ ਆਮ ਲੋਕਾਂ ਨੂੰ ਪੁੱਛ ਲਓ ਚਾਹੇ ਤੁਸੀਂ ਸਰਕਾਰੀ ਖੁਫੀਆ ਤੰਤਰ ਨੂੰ ਪੁੱਛ ਲਓ ਤੁਸੀਂ ਕੇਂਦਰ ਦੀ ਖੁਫੀਆ ਤੰਤਰ ਨੂੰ ਪੁੱਛ ਲੋ ਵੀ ਤੁਹਾਡੇ ਪੱਲੇ ਕੀ ਰਹਿ ਗਿਆ ਲੋਕਨ ਸਾਫ ਪਾਰਟੀ ਜਿਹੜੀ ਜੇਲ੍ਹ ਦੇ ਵਿੱਚ ਸੰਘਰਸ਼ ਕਰਦਿਆਂ ਜਨਮ ਲੈਂਦੀ ਹੈ ਇਹ ਖੁਫੀਆ ਤੰਤਰ ਮੀਡੀਆ ਆਮ ਲੋਕ ਸਾਰੇ ਕਹਿੰਦੇ ਸੀਗੇ ਕਿ ਜਿੱਦ ਤਰੇ ਜਾਣਗੇ ਪਾਰਲੀਮੈਂਟ ਦਾ ਮੈਂਬਰ ਉਹ ਹੀ ਬਣੂਗਾ ਤੇ ਮੈਨੂੰ ਕਾਂਗਰਸ ਪਾਰਟੀ ਦਾ ਮੁਹੱਬਤ ਦੀ ਦੁਕਾਨ ਵਾਲਾ ਪੈਗਾਮ ਪਸੰਦ ਆ ਮੈਨੂੰ ਰਾਜਾ ਬ੍ਰਿੰਗ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਪਸੰਦ ਆ ਮੈਨੂੰ ਰਾਜਾ ਪ੍ਰਿੰਗ 3 ਮਹੀਨੇ ਟ੍ਰੇਲਰ ਦਿਖਾਉਂਦਾ ਟ੍ਰਾਂਸਪੋਰਟ ਮੰਤਰੀ ਬਣ ਕੇ ਮੈਨੂੰ ਪਸੰਦ ਆ ਮੈਨੂੰ ਭਾਰਤ ਕੋਸ਼ਨਾਸ਼ੂ ਮੈਨੂੰ ਚੰਨੀ ਪਸੰਦ ਆ ਮੈਨੂੰ ਕਾਂਗਰਸ ਦੇ ਦਿਗਜ ਸੁਖੀ ਮੈਨੂੰ ਸੁਪਾਲ ਖਹਿਰਾ ਮੈਨੂੰ ਦਵਿੰਦਰ ਯਾਦਵ ਮੈਨੂੰ ਇਹ ਸਾਰੇ ਦੋਸਤ ਇਸ ਕਰਕੇ ਪਸੰਦ ਆ ਕਿਉਂਕਿ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਆ ਉਹ ਆਧਾ ਮਿਲ ਗਿਆ ਤੇ ਉਹਨੂੰ ਇੰਜੋਏ ਨਹੀਂ ਕਰਦੇ ਮੈਂ ਫਿਰ ਤੁਹਾਡਾ ਜ਼ਿਕਰ ਨਹੀਂ ਕਰਨਾ ਇੰਜੋਏ ਕਰਨ ਵਾਲੇ ਕਿਹੜੇ ਲੋਕ ਹੈਗੇ ਆ ਤੇ ਤੁਸੀਂ ਮੈਨੂੰ ਅਨ ਰਿਕਾਰਡਿੰਗ ਦੇ ਵਿੱਚ ਬੋਲਦੇ ਕਿ ਉਹ ਇਹ ਤੁਹਾਨੂੰ ਅਗਲੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਂਗਾ ਦੋਸਤੋ ਬੋਲਦਿਆ ਬੰਸ ਯਾਰ ਮੈਂ ਜਿੱਤ ਕੇ ਤੇ ਲੈ ਜਾਣਾ ਮੈਂ ਕੀ ਲੈਣਾ ਦੇਣਾ ਹਲਕੇ ਤੂੰ ਮੈਂ ਤਾਂ ਦਿੱਲੀ ਰਹਿਣਾ ਉਹ ਦੁਰ ਫਟੇ ਮੂੰ ਥੋੜੇ ਇਹ ਜੇ ਕਾਰਨਾਮੇ ਕਰਦਿਆਂ ਦੇ ਐਡਾ ਨਰਾਦਰ ਕਰਦੇ ਤੁਸੀਂ ਵੋਟ ਦਾ ਤੁਸੀਂ ਇਹ ਗੱਲਾਂ ਮੈਂ ਦੂਜੀ ਆਡੀਓ ਭੇਜੂੰਗਾ ਜਿਹਦੇ ਵਿੱਚ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ ਤੁਸੀਂ ਐਮਐਲਏ ਦੀਆਂ ਟਿੱਕਾਂ ਵੰਡੋ ਤੁਸੀਂ ਕੌਂਸਲਰ ਬਣਾਓ ਆ ਥੋੜੇ ਮੂਰੇ ਬੰਨੇ ਹੱਥ ਜੇ ਤੁਸੀਂ ਕਿਕਰਾਂ ਨਾਲ ਬੀਜੀਆਂ ਹੁੰਦੀਆਂ ਨਾ 10 ਸਾਲ ਤੇ ਕਿਕਰਾਂ ਬੀਜਣ ਤੋਂ ਬਾਅਦ ਭਾਰ ਦੇ ਕਿਉਂ ਬੀਜੀਆਂ ਤੁਸੀਂ 10 ਸਾਲ ਦੇ ਸਮੇਂ ਦੇ ਵਿੱਚ ਕਿਕਰਾਂ ਤੇ ਅੱਜ ਜੀ ਬੀ ਪੀ ਦੇ ਭਾਰਦੇ ਉਹ ਕਿਤਰਾ ਤੋਂ ਤੁਹਾਨੂੰ ਦਾਖਾਂ ਦੇ ਹਿਸ਼ਾਰੇ ਮਿਲ ਗਏ ਨਹੀਂ ਮੈਨੂੰ ਇਹ ਬੈਂਸ ਨਹੀਂ ਬੋਲਦਾ ਇਹ عوام ਬੋਲਦਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਨ ਸਵਾਏ ਹੋਏ 25 ਤੇ 30 ਮੁਕੱਦਮੇ ਬਿੱਟੂ ਸਾਹਿਬ ਹਰ ਸਾਲ ਪੰਜ ਚਾਰ ਮੁਕੱਦਮਿਆਂ 'ਚੋਂ ਪਾਕਸਾਬ ਗਰੀਬੋ ਕੇ ਘਰੇ ਆਉਂਦਾ ਅਲਜਾਮ ਲਾ ਲੈਣੇ ਬੜੇ ਸੌਖੇ ਆ ਅਦਾਲਤੀ ਪ੍ਰਕਿਰਿਆ ਦੇਸ਼ ਦੇ ਅੰਦਰ ਕਿਉਂ ਪ੍ਰਕਿਰਿਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਹੈ ਸੱਤ ਤੇ ਝੂਠ ਦਾ ਨਾਟਕ ਕਰਦੀ ਹੈ ਗੁਨਾਹਗਾਰ ਦਾ ਤੇ ਬੇਬਸੂਰੀ ਦਾ ਨਾਟਕ ਕਰਦੀ ਹੈ ਸੋ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣ ਲੱਗਿਆ ਕਿ ਮੈਂ ਪਾਕਸਾਬ ਸੀ ਹਾਂ ਤੇ ਰਗਾਂਗਾ ਮਾਰਯੋਗ ਅਦਾਲਤ ਤੇ ਰੱਬਰ ਦਾ ਭਰੋਸਾ ਪਰ ਆਜ ਮੈਨੂੰ ਇਹ ਤੁਹਾਡੀਆਂ ਗੱਲਾਂ ਦਾ ਜਵਾਬ ਦੇਣ ਲਈ ਇਸ ਕਰਕੇ ਮਜਬੂਰ ਹੋਣਾ ਪਿਆ ਤੁਸੀਂ ਹੜਤੇ ਨਹੀਂ ਸੀ ਮੈਨੂੰ ਦੁੱਖ ਲੱਗਿਆ ਕਿ ਮੈਂ ਆਪਣੇ ਪੰਜਾਬ ਦੇ ਇੱਕ ਸੀਨੀਅਰ ਮੈਂਬਰ ਪਾਰਲੀਮੈਂਟ ਦੇ ਖਿਲਾਫ ਇਦਾਂ ਦੇ ਲਫ਼ਜ਼ ਮੰਦਬੁੱਧੀ ਚਵਲ ਮੈਨੂੰ ਇਦਾਂ ਦੇ ਸ਼ਬਦ ਬੋਲਣੇ ਪਏ ਮੈਂ ਤੁਹਾਡੀ ਲਿਆਕਤ ਲਿਆਕਤ ਦਾ ਬੜਾ ਕਦਰਦਾਨ ਹੁੰਦਾ ਸੀ ਪਰ ਜਦੋਂ ਤੁਹਾਨੂੰ ਮਿਲਦੇ ਮਿੱਟੀ 'ਚ ਮਿਲਦੀ ਸਾਰੀ ਸੋ ਦੋਸਤੋ ਬਹੁਤ ਬਹੁਤ ਧੰਨਵਾਦ ਬਿੱਟੂ ਜੀ ਮੇਰੀ ਗੱਲ ਦਾ ਟਾਈਮ ਲਈ ਜੇ ਮੈਂ ਕੋਈ ਤੁਹਾਨੂੰ ਸ਼ਬਦ ਵੱਧ ਘੱਟ ਬੋਲ ਗਿਆ ਹਾਂ ਕਿਉਂਦਾ ਪੁੱਛਣਾ ਕਰਿਓ ਮੈਂ ਅਗਲੀ ਆਡੀਓ ਤੁਸੀਂ ਫੇਰ ਆਇਓ ਮੈਦਾਨ ਦੇ ਵਿੱਚ ਤੁਹਾਨੂੰ ਅਗਲੀ ਆਡੀਓ ਫੇਰ ਪਬਲਿਕ ਕਰਕੇ ਫੇਰ ਲਾਈਵ ਹੋਊਗਾ ਬਹੁਤ ਬਹੁਤ ਧੰਨਵਾਦ ਤੁਹਾਡੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜੀ ਆਡੀਓ ਸੁਣਾਇਆ ਹਾਂ ਹਾਂ ਇੱਕ ਇੱਕ ਦਾ ਮੈਂ ਸੌਰੀ ਆ ਆਡੀਓ ਆਡੀਓ ਮੈਂ ਜਿਹੜੀ ਆਪਣੇ ਪੇਜ ਤੇ ਵੀ ਪਾ ਦੇਣੀ ਆ ਤੇ ਆ ਮੈਂ ਤੁਹਾਨੂੰ ਸੁਣਾਉਣ ਵੀ ਲੱਗਿਆ ਇਹ ਜੇ ਕੋਈ ਬੰਦਾ ਜਿਵੇਂ ਬਿੱਟੂ ਜੀ ਕਹਿੰਦੇ ਸੀ ਇਹ ਐਡਿਟ ਕੀਤੀ ਹੋਈ ਆ ਮੇਰੇ ਤੇ ਮੁਕੱਦਮਾ ਦਰਜ ਹੋਵੇ ਬਿੱਟੂ ਜੀ ਸਵੇਰੇ ਜਾ ਕੇ ਪੁਲਿਸ ਕਮਿਸ਼ਨਰ ਜਾਂ ਡੀਜੀਪੀ ਪੰਜਾਬ ਨੂੰ ਇਹ ਆਡੀਓ ਰਿਕਾਰਡਿੰਗ ਦੇ ਕੇ ਆਓ ਜੇ ਇਹਦੇ ਵਿੱਚ ਐਡੀਟਿੰਗ ਹੋਵੇ ਕੋਈ ਤੇ ਤੁਰੰਤ ਮੇਰੇ ਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੇ ਜੇ ਫਿਰ ਮੈਂ ਉਹੀ ਕਹਿਣ ਲੱਗਾ ਵੀ ਜੇ ਤੁਹਾਡੀ ਚਵੜ ਨਿਕਲੀ ਤੁਹਾਡੀ ਮੰਦਬੁੱਧੀ ਵਾਲੀ ਇਹ ਗੱਲ ਨਿਕਲੀ ਤੇ ਫਿਰ ਤੁਸੀਂ ਆਪਣੇ ਲਈ ਤੈਅ ਕਰੋ ਵੀ ਤੁਹਾਡਾ ਹਾਲ ਤੇ ਹਸ਼ਰ ਪੰਜਾਬ ਦੇ ਲੋਕ ਖਾਸ ਕਰਕੇ ਲੁਧਿਆਣਾ ਦੇ ਵੋਟਰ ਕਰਨਗੇ ਕੀ ਆ ਦੋਸਤੋ ਜਿਹੜੀ ਆਡੀਓ ਆ ਦੇਲੀ ਵਾਲਿਆ ਸਾਜੀਵਾਦੀ ਰਾਜਾ ਕਿ ਕਿ ਸ਼ੁਰੂ ਹੀ ਮੈਨੂੰ ਪਤਾ ਸੀ ਇਹਨਾਂ ਨੇ ਕੀ ਕਰਨਾ ਮੈਂ ਚੁੱਪ ਕਰਕੇ ਮੈਂ ਤੁਹਾਨੂੰ ਤਾਂ ਹੀ ਚੁੱਪ ਕੀਤਾ ਜੀ ਮੈਨੂੰ ਕੈਂਡੀਡੇਟ ਅਨਾਉਂਸ ਨਹੀਂ ਕਰਦੋ ਕੈਂਡੀਡੇਟ ਨੰਬਰ ਰੋਲ ਆ ਜੀ ਕੋਲ ਮੈਂ ਸੋ ਟਰੇਲਰ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਜਿਨਾਂ ਜਿਨਾਂ ਨੇ ਕੁਝ ਨਹੀਂ ਕਰ ਸਕਾ ਫਿਰ ਸੋ ਚੁੱਪ ਕਰਕੇ ਕਰਕੇ ਲਿਆ ਉਹ ਸੋ ਆ ਮੈਂ ਜਿਹੜੀ ਆਡੀਓ ਤੁਹਾਨੂੰ ਟਰੈਲਰ ਸੁਣਾ ਦਿੱਤਾ ਇਹ ਮੈਂ ਆਪਣੇ ਪੇਜ ਤੇ ਪਾ ਦੇਣੀ ਆ ਤੇ ਸਾਰੇ ਜਾਣੇ ਸੁਣ ਕੇ ਪੰਜਾਬ ਦੇ ਲੋਕੋ ਮੀਡੀਆ ਵਾਲੇ ਦੋਸਤੋ ਨਤਾਰਾ ਕਰਿਓ ਸੱਚ ਕਿੱਥੇ ਆ ਤੇ ਝੂਠ ਕਿੱਥੇ ਆ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ